ਪ੍ਰੋਗਰਾਮ ਸ਼ੁਰੂ ਹੋ ਗਿਆ ਜੀ Mehak Pind Di। Programme Mehak Pind Di ਲੈ ਕੇ ਹਾਜ਼ਰ ਹਾਂ ਮੈਂ ਤੁਹਾਡਾ ਦੋਸਤ ਤੇ ਹੋਸਟ Satwinder Rajpal Sikhwala. ਦੇਸ਼ ਵਿਦੇਸ਼ ਬੈਠੇ ਸਾਰੇ ਸੱਜਣਾ ਮਿੱਤਰਾਂ ਤੇ ਭੈਣ ਭਰਾਵਾਂ ਦਾ ਪ੍ਰੋਗਰਾਮ Mehak Pind Di ਵਿੱਚ ਸਵਾਗਤ ਹੈ ਜੀ। ਉਮੀਦ ਕਰਦਾ ਹਾਂ ਕਿ ਤੁਸੀਂ, ਤੁਹਾਡੇ ਪਰਿਵਾਰ ਤੇ ਤੁਹਾਡੇ ਕਾਰੋਬਾਰ ਪਰਮਾਤਮਾ ਦੀ ਮਿਹਰ ਨਾਲ ਚੜ੍ਹਦੀਆਂ ਕਲਾਂ ਦੇ ਵਿੱਚ ਹੋਣਗੇ। ਪਰਮਾਤਮਾ ਤੁਹਾਡੇ ਤੇ ਤੁਹਾਡੇ ਪਰਿਵਾਰਾਂ ਤੇ ਤੇ ਤੁਹਾਡੇ ਕਾਰੋਬਾਰਾਂ ਦੋਸਤੋ ਹਮੇਸ਼ਾ ਮਿਹਰ ਭਰਿਆ ਹੱਥ ਰੱਖੇ ਤੇ ਤੁਹਾਨੂੰ ਦੋਸਤੋ ਹਮੇਸ਼ਾ ਚੜ੍ਹਦੀਆਂ ਕਲਾਂ ਵਿੱਚ ਰੱਖੇ। ਪ੍ਰੋਗਰਾਮ Mehak Pind Di ਵਿੱਚ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ। ਗੱਲਾਂ ਬਾਤਾਂ ਆਪਾਂ ਕਰਾਂਗੇ ਦੋਸਤੋ ਪੁਰਾਣੇ ਸਮੇਂ ਦੇ ਵਿੱਚ ਮਨਾਈਆਂ ਜਾਂਦੀਆਂ ਤੀਆਂ ਬਾਰੇ। ਤੀਆਂ ਦਾ ਤਿਉਹਾਰ ਕੁੜੀਆਂ ਚਿੜੀਆਂ ਦਾ ਤਿਉਹਾਰ ਮੰਨਿਆ ਜਾਂਦਾ ਹੈ, ਕਿਉਂਕਿ ਇਸ ਰੁੱਤੇ ਕੁੜੀਆਂ ਦਾ ਵੀ ਇਕੱਠ ਹੁੰਦਾ ਹੈ। ਕੁੜੀਆਂ ਆਪਦੇ ਸਹੁਰਿਆਂ ਤੋਂ ਆਉਂਦੀਆਂ ਪੇਕਿਆਂ ਨੂੰ, ਜਿਹੜੀਆਂ ਨਵੀਆਂ ਵਿਆਹੀਆਂ ਵੀ ਹੁੰਦੀਆਂ। ਤੇ ਇਸੇ ਤਰ੍ਹਾਂ ਸਾਉਣ ਦਾ ਮਹੀਨਾ ਜਿਹੜਾ ਹੁੰਦਾ ਚਿੜੀਆਂ ਦੇ ਚਹਿਕਣ ਦਾ ਮਹੀਨਾ ਹੁੰਦਾ ਹੈ, ਇਸ ਲਈ ਇਸ ਨੂੰ ਕੁੜੀਆਂ ਚਿੜੀਆਂ ਦੇ ਮਹੀਨੇ ਵਜੋਂ ਗਿਣਿਆ ਜਾਂਦਾ ਹੈ। ਪ੍ਰੋਗਰਾਮ ਚੱਲ ਰਿਹਾ ਜੀ Mehak Pind Di। Programme Mehak Pind Di ਲੈ ਕੇ ਹਾਜ਼ਰ ਹਾਂ ਮੈਂ ਤੁਹਾਡਾ ਦੋਸਤ ਤੇ ਹੋਸਟ Satwinder Rajpal Sikhwala. ਗੱਲਬਾਤ ਆਪਾਂ ਕਰਦੇ ਹਾਂ ਅੱਜ ਤੀਆਂ ਬਾਰੇ। ਤੀਆਂ ਤੀਜ ਦੀਆਂ ਵਰੇ ਦਿਨਾਂ ਨੂੰ ਫੇਰ ਗੱਲਬਾਤ ਆਪਾਂ ਕਰਦੇ ਹਾਂ ਦੋਸਤੋ ਤੀਆਂ ਦੀ ਤਿਆਰੀ ਦੀ। ਤੀਆਂ ਦੀ ਤਿਆਰੀ ਕਿਸ ਤਰ੍ਹਾਂ ਕੀਤੀ ਜਾਂਦੀ ਸੀ? ਪੰਜਾਬ ਦੇ ਹਰ ਇੱਕ ਪਿੰਡ ਵਿੱਚ ਤੀਆਂ ਜਾਂ ਸਾਵਿਆਂ ਦਾ ਤਿਉਹਾਰ ਧੂਮ ਧੜੱਕੇ ਨਾਲ ਮਨਾਇਆ ਜਾਂਦਾ ਹੈ। ਤੀਆਂ ਜਿਹਾ ਕਿ ਨਾਮ ਤੋਂ ਹੀ ਪ੍ਰਗਟ ਹੈ, ਇਸਤਰੀਆਂ ਤੀਵੀਆਂ ਖਾਸ ਕਰਕੇ ਜਵਾਨ ਕੁੜੀਆਂ ਦੇ ਹੱਸਣ ਖੇਡਣ ਦਾ ਉਤਸਵ ਹੁੰਦਾ ਹੈ। ਗਰਮੀਆਂ ਪਿੱਛੋਂ ਸਾਵਣ ਦੇ ਮੀਂਹਾਂ ਵਿੱਚ ਸੁੱਕੀ ਧਰਤੀ ਉੱਤੇ ਹਰਿਆਲੀ ਉਪਜਦੀ ਹੈ। ਸਾਵਣ ਦੀ ਤੀਜ ਨੂੰ ਤੀਆਂ ਦਾ ਆਰੰਭ ਹੁੰਦਾ ਹੈ, ਜੋ ਪੰਦਰਾਂ ਦਿਨ ਮਨਾਇਆ ਜਾਂਦਾ ਹੈ। ਤੀਆਂ ਨੂੰ ਸਹੁਰਿਆਂ ਤੋਂ ਕੁੜੀਆਂ ਨੂੰ ਪੇਕੇ ਲੈ ਕੇ ਆਉਣ ਦਾ ਰਿਵਾਜ ਪੁਰਾਣਾ ਹੈ। ਮਹਿਮੂਦ ਗਜ਼ਨਵੀ ਦੇ ਜ਼ਮਾਨੇ ਦੇ ਇੱਕ ਸ਼ਾਇਰ ਦੀ ਲਿਖਤ ਹੈ, ਅੰਮਾ ਮੇਰੇ ਬਾਬਾ ਜੀ ਕੋ ਭੇਜੋ ਕੇ ਸਾਵਣ ਆਇਆ, ਬੇਟੀ ਤੇਰਾ ਬਾਬਾ ਬੁੱਢੜਾ ਕੇ ਸਾਵਣ ਆਇਆ। ਇਹ ਵਹਿਮ ਵੀ ਰਿਹਾ ਹੈ, ਜਿਸ ਨੂੰ ਪਿੰਡਾਂ ਵਿੱਚ ਲੋਕ ਵਿਚਾਰ ਕਹਿੰਦੇ ਹੈ ਕਿ ਸਾਉਣ ਮਹੀਨੇ ਨਾ ਵਿਆਹੀਆਂ ਖਾਵੰਦਾਂ ਤੋਂ ਦੂਰ ਰਹਿਣ। ਇਸ ਪਿੱਛੇ ਸ਼ਾਇਦ ਛੁਪੀ ਭਾਵਨਾ ਇਹ ਹੁੰਦੀ ਹੈ ਕਿ ਅਗਲੇ ਵਰੇ ਬੱਚਿਆਂ ਦੇ ਜਨਮ ਕੱਤੇ ਦੇ ਮਹੀਨੇ ਵਿੱਚ ਨਾ ਹੋਣ। ਕੱਤੇ ਦੇ ਮਹੀਨੇ ਵਿੱਚ ਕਿਸਾਨਾਂ ਨੂੰ ਕੰਮ ਬਹੁਤ ਹੁੰਦੇ ਹੈ। ਕੱਤੇ ਦੇ ਮਹੀਨੇ ਮੁੰਡੇ ਦੇ ਜਨਮ ਨੂੰ ਉਂਝ ਵੀ ਮਾੜਾ ਮੰਨਦੇ ਹੈ। ਹਰ ਪਿੰਡ ਵਿੱਚ ਤੀਆਂ ਮਨਾਉਣ ਵਾਲੀ ਥਾਂ ਮੁਕੱਰਰ ਹੁੰਦੀ ਹੈ। ਤੀਆਂ ਵਾਲਾ ਟੋਭਾ, ਤੀਆਂ ਵਾਲਾ ਬਰੋਟਾ, ਤੀਆਂ ਵਾਲਾ ਖੂਹ ਆਦਿ ਨਾਂ ਉਹਨਾਂ ਥਾਵਾਂ ਨਾਲ ਜੁੜੇ ਹੁੰਦੇ ਹਨ। ਪਿੰਡ ਵਿੱਚ ਉੱਥੇ ਖੜੇ ਰੁੱਖਾਂ ਬਿਰਛਾਂ ਦੀ ਵੀ ਅਹਿਮ ਥਾਂ ਹੁੰਦੀ ਹੈ। ਰੁੱਖ ਤੀਆਂ ਦੀ ਚੁੱਪ ਗਾਥਾ ਆਪੋ ਆਪਣੇ ਢੰਗਾਂ ਨਾਲ ਦੱਸਦੇ ਹੈ। ਟੋਭਾ ਕਹਿੰਦਾ, ਮੈਂ ਪਿੰਡ ਦੇ ਲੋਕਾਂ ਦੀ ਲੋੜ ਹਾਂ, ਜਿੱਥੇ ਡੰਗਰਾਂ ਪਸ਼ੂਆਂ ਤੋਂ ਲੈ ਕੇ ਪੰਛੀਆਂ ਤੱਕ ਮੇਰੇ ਕੰਢੇ ਆ ਕੇ ਤ੍ਰਿਪਤ ਹੁੰਦੇ ਐ। ਪਰ ਜੋ ਨਜ਼ਾਰਾ ਕੁੜੀਆਂ ਚਿੜੀਆਂ ਦਾ ਮੇਰੇ ਕੰਢਿਆਂ ਉੱਤੇ ਛਣਕਦੀਆਂ ਪੰਜੇਬਾਂ ਤੇ ਝਾਂਜਰਾਂ, ਚਮਕਦੇ ਸੱਗੀ ਫੁੱਲ ਤੇ ਗਹਿਣਿਆਂ ਦੀ ਚਮਕ ਝਲਕਾਉਂਦੀ ਐ, ਉਸ ਦੀ ਚਮਕ ਦਮਕ ਆਪਣੀ ਹੁੰਦੀ ਐ। ਜਵਾਨ ਮੁਟਿਆਰਾਂ ਅੱਡੀਆਂ ਮਾਰ ਕੇ ਜਿਵੇਂ ਮੇਰੇ ਕੰਢੇ ਪੋਲੇ ਕਰਦੀਆਂ, ਉਹ ਮੇਰੇ ਲਈ ਮਿੱਠੀਆਂ ਟਕੋਰਾਂ ਹੁੰਦੀਆਂ। ਉਹਨਾਂ ਨਾਲ ਸਗੋਂ ਕਈ ਗੁੱਝੀਆਂ ਪੀੜਾਂ ਦੂਰ ਹੁੰਦੀਆਂ।
ਬਰੋਟੇ ਦਾ ਕਹਿਣਾ ਹੈ, ਬਰੋਟੇ ਬੋਹੜ ਤਾਂ ਹੋਰ ਵੀ ਹੁੰਦੇ ਐ, ਪਰ ਇਹ ਮੇਰੇ ਤੀਆਂ ਵਾਲੇ ਬੋਹੜ ਦੇ ਪਾਗ ਐ, ਜਦੋਂ ਮੇਰੀਆਂ ਟਾਹਣੀਆਂ ਨਾਲ ਪੀਂਘਾਂ ਪਾ ਕੇ ਮਸਤ ਤੇ ਅੱਲ੍ਹੜ ਜਵਾਨੀਆਂ ਅਸਮਾਨ ਛੋਹੰਦੀਆਂ ਪੀਂਘਾਂ ਚੜਾਉਂਦੀਆਂ। ਮੇਰਾ ਪੱਤ ਪੱਤ ਉਦੋਂ ਨਿਸ਼ਾ ਉੱਠਦਾ ਜਦੋਂ ਗੀਤਾਂ ਦੀ ਤਾਲ ਨਾਲ ਟਾਹਣੀ ਦੇ ਪੱਤੇ ਖੜਕਦੇ ਐ। ਭਾਵੇਂ ਪੀਂਘ ਦੇ ਹੁਲਾਰਿਆਂ ਨਾਲ ਕੁੜੀਆਂ ਮੇਰੀਆਂ ਪਲੂੰਝੜਾਂ ਵੀ ਸੂਤ ਸੁੱਟਦੀਆਂ, ਉਦੋਂ ਝੰਜੋੜਾ ਵੀ ਆਉਂਦਾ ਜਦੋਂ ਕਹਿੰਦੀਆਂ ਕਿ ਇਹ ਤਾਂ ਸੱਸ ਦੀ ਗੁੱਤ ਪੁੱਟ ਸੁੱਟੀ ਐ, ਖਸਮਾਂ ਨੂੰ ਖਾਣੀਓ ਟਾਹਣੀਆਂ ਤਾਂ ਮੇਰੀਆਂ ਸੋਧਦੀਆਂ ਹੋ, ਗੁੱਸਾ ਸੱਸ ਦਾ ਨਾਮ ਲੈ ਕੇ ਕੱਢਦੀਆਂ ਹੋ। ਮੋਰ ਆਪਣੀ ਥਾਂ ਪੈਲਾਂ ਪਾਉਂਦੇ, ਸੁੰਦਰ ਖੰਭ ਫੈਲਾਉਂਦੇ, ਦਿਲ ਖਿੱਚਵੀਆਂ ਹੋਕਾਂ ਲਾਉਂਦੇ ਐ। ਕਾਲੇ ਬੱਦਲਾਂ ਵਿੱਚ ਚਿੱਟੇ ਬਗਲੇ ਉੱਡਦੇ, ਪਾਣੀ ਦੇ ਕੰਢੇ ਡੱਡਾਂ ਬੈਠੇ ਖਾਂਦੇ, ਉਹਨਾਂ ਦੇ ਰੰਗ ਰੂਪ ਮਾਨ ਸਰੋਵਰ ਦੇ ਮੋਤੀ ਖਾਣੇ ਹੰਸਾਂ ਨੂੰ ਵੀ ਮਾਤ ਪਾਉਂਦੇ ਐ। ਕਹਿੰਦੇ ਹਨ ਖੂਹ ਕਦੇ ਕਿਸੇ ਕੋਲ ਨਹੀਂ ਆਉਂਦਾ, ਪਿਆਸੇ ਖੂਹ ਕੋਲ ਪੁੱਜਦੇ ਆ। ਖੂਹ ਕਹਿੰਦਾ ਹੈ ਮੇਰੇ ਚਬੱਚੇ ਹਜ਼ਾਰਾਂ ਮਣ ਪਾਣੀ ਹੰਘਾਲਦੇ ਹਨ। ਜਨਤਾ ਦੇ ਨਹਾਉਣ ਲਈ ਬਣਾਏ ਗਏ ਕੁੰਡ, ਖੂਹ ਦੀ ਪੌਣੀ ਉੱਤੇ ਲਮਕਦੇ ਬੋਕੇ ਤੇ ਡੋਲ, ਹਲਟੀ ਤੇ ਹਲਟੀ ਦੀਆਂ ਟਿੰਡਾਂ ਦੇ ਵਾਰੋ-ਵਾਰੀ ਭਰ ਕੇ ਆਉਣਾ, ਆਪਣੇ ਖਾਲੀ ਹੋ ਕੇ ਚਬੱਚੇ ਨੂੰ ਭਰ ਜਾਣਾ, ਬੜੀ ਪਰਉਪਕਾਰੀ ਸਿੱਖਿਆ ਮਿਲਦੀ ਹੈ। ਖੂਹ ਉੱਤੇ ਸਭੋ ਕੁਝ ਸਭਨਾਂ ਲਈ, ਆਪਣੇ ਲਈ ਕੁਝ ਵੀ ਨਹੀਂ, ਇਹ ਖੂਹ ਦਾ ਦਰਸ਼ਨ ਹੈ। ਵਧੇਰੇ ਸੁਹਾਵਣੇ ਦਿਨ ਉਦੋਂ ਆਉਂਦੇ ਐ ਜਦੋਂ ਮੇਰੀਆਂ ਤੀਆਂ ਲੱਗਣ ਦੀਆਂ ਗੱਲਾਂ ਹੁੰਦੀਆਂ। ਮੇਰੇ ਥੱਲੇ ਤੱਕ ਦਾ ਪਾਣੀ ਮੌਣਾ ਉੱਪਰ ਨੂੰ ਚੜ੍ਹ ਕੇ ਮਹਿੰਦੀ ਰੰਗੇ ਪੈਰਾਂ ਨੂੰ ਛੋਹਣ ਲਈ ਉਛਾਲੇ ਮਾਰਦਾ ਹੈ। ਇਹ ਕੁੜੀਆਂ ਦਾ ਰੋਮਾਂਚਕ ਮੇਲਾ, ਉਹਨਾਂ ਲਈ ਨਵੇਂ ਕੱਪੜੇ ਗਹਿਣੇ ਪਾਉਣ ਦਾ ਤਿਉਹਾਰ ਮੈਨੂੰ ਵੀ ਨਵਾਂ ਜੀਵਨ ਦਿੰਦਾ ਹੈ। ਹਰ ਮੂੰਹ ਉੱਤੇ ਤਾਂ ਮੇਰਾ ਨਾਮ ਆਉਂਦਾ ਹੈ, ਤੀਆਂ ਵਾਲਾ ਖੂਹ। ਤੇ ਦੋਸਤੋ, ਗੱਲਾਂ ਬਾਤਾਂ ਆਪਣੀਆਂ ਇਸੇ ਤਰ੍ਹਾਂ ਹੀ ਚੱਲਦੀਆਂ ਰਹਿਣਗੀਆਂ। ਪ੍ਰੋਗਰਾਮ ਚੱਲ ਰਿਹਾ ਜੀ Mehak Pind Di। Programme Mehak Pind Di ਵਿੱਚ ਅੱਜ ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ ਤੀਆਂ ਬਾਰੇ। ਗੱਲਬਾਤ ਕਰਦੇ ਹਾਂ ਆਪਾਂ ਅੱਗੇ। ਆਉਂਦੇ ਜਾਂਦੇ ਦੇਖ ਲਸੂੜੇ ਦਾ ਦਰਖਤ ਲਸੂੜੀਆਂ ਦੀਆਂ ਗਿੜਕਾਂ ਇਉਂ ਚਪਕਾ ਦਿੰਦਾ ਜਿਵੇਂ ਕਿਸੇ ਨੂੰ ਜੋਕਾਂ ਚਿੰਬੜੀਆਂ ਹੋਣ। ਨਿੰਮ ਦੀਆਂ ਨਮੋਲੀਆਂ ਦੇ ਪੱਕਣ ਦੀ ਰੁੱਤ ਵੀ ਤਾਂ ਇਹੋ ਹੀ ਹੈ। ਤੀਆਂ ਭੈਣਾਂ ਅੰਦਰ ਵੀਰ ਪਿਆਰ ਨੂੰ ਇੰਨੀ ਦਿਨੀ ਹੀ ਸਿਖਰਾਂ ਤੇ ਪਹੁੰਚਾਉਂਦੀਆਂ। ਭੈਣਾਂ ਵੀਰਾਂ ਨੂੰ ਉਡੀਕ ਕੇ ਜਦੋਂ ਥੱਕ ਜਾਂਦੀਆਂ ਤਾਂ ਉਹਨਾਂ ਦੇ ਮਨੋਂ ਭਾਵਾਂ ਦੇ ਬੁਖਰਾਤ ਗੀਤ ਧੁਨਾਂ ਬਣ ਕੇ ਵਾਕ ਰੂਪ ਧਾਰਨ ਕਰ ਲੈਂਦੇ ਆ। ਇਹਨਾਂ ਦਿਨਾਂ ਵਿੱਚ ਭੈਣ ਨਿੱਤ ਆਪਣੇ ਪੇਕੇ ਘਰ ਦੇ ਰਾਹ ਦੇਖਦੀ ਹੈ, ਔਂਸੀਆਂ ਪਾਉਂਦੀ ਹੈ, ਕਾਗ ਉਡਾਉਂਦੀ ਹੈ, ਪਾਣੀ ਦੀਆਂ ਲਹਿਰਾਂ ਤੇ ਚੰਦ ਦੀਆਂ ਰਿਸ਼ਮਾਂ ਰਾਹੀਂ ਵੀਰੇ ਨੂੰ ਬੁਲਾਉਂਦੀਆਂ ਕਹਿੰਦੀਆਂ, ਔਸੀ ਮਾਤਾ ਰਾਹ ਦੇ, ਰਾਹ ਦੇ ਜਾਂ ਥਾਹ ਦੇ, ਉੱਡ ਉੱਡ ਕਾਵਾਂ ਕੁੱਟ ਚੂਰੀ ਪਾਵਾਂ, ਜੇ ਮੇਰਾ ਵੀਰਨ ਆਉਂਦਾ ਹੋਵੇ। ਲਹਿਰੋ ਨੀ ਲਹਿਰੋ ਜਾਓ ਪੇਕੜੇ ਮੇਰੇ, ਵੀਰੇ ਨੂੰ ਸੱਦ ਲਿਆਉਣਾ ਨੀ, ਚੰਨਾ ਵੇ ਚੰਨਾ ਓਹਲੇ ਹੋ ਨਾ ਵੇ ਹਾੜਾ ਕੱਢਾਂ, ਤੇਰੀ ਲੋ ਨਾਲ ਕਿਸੇ ਨੇ ਜਾਣਾ ਨੀ, ਮੇਰੇ ਵੀਰ ਨੂੰ ਇੱਥੇ ਬੁਲਾਉਣਾ ਨੀ। ਜੇ ਕਿਤੇ ਰਾਹਾਂ ਵਿੱਚ ਉੱਡਦੀ ਧੂੜ ਦਿਸ ਪਏ ਤਾਂ ਵੀਰ ਦੇ ਬੋਤੇ ਦਾ ਖਿਆਲ ਆਉਂਦਾ ਹੈ। ਭੈਣ ਕਾਹਲੀ ਪੈ ਕਹਿੰਦੀ ਐ, ਉੜਦੀ ਧੂੜ ਦਿਸੇ ਬੋਤਾ ਵੀਰ ਦਾ ਨਜ਼ਰ ਨਾ ਆਵੇ। ਸਾਉਣ ਦੀਆਂ ਕਾਲੀਆਂ ਘਟਾਂ ਵਿੱਚ ਜੇ ਬੋਤਾ ਆਉਂਦਾ ਦਿਸ ਪਵੇ ਤਾਂ ਉਸ ਦੇ ਬਿਆਨ ਲਈ ਉਪਮਾ ਲੱਭਣੀ ਸੌਖੀ ਨਹੀਂ ਹੁੰਦੀ। ਜਿਉਂ ਕਾਲੀਆਂ ਘਟਾਂ ਵਿੱਚ ਬਗਲਾ ਬੋਤਾ ਮੇਰੇ ਵੀਰਨ ਦਾ, ਹੱਥ ਛਤਰੀ ਰੁਮਾਲ ਪੱਲੇ ਸੇਵੀਆਂ, ਨੀ ਉਹ ਵੀਰ ਮੇਰਾ ਕੁੜੀਓ। ਬੋਤਾ ਮਾਰੂਥਲ ਦਾ ਜਹਾਜ਼ ਨਹੀਂ ਰਹਿ ਜਾਂਦਾ, ਸ਼ੁਭ ਸ਼ਗਨਾਂ ਦਾ ਚਿੰਨ੍ਹ ਪੇਕਿਆਂ ਦੇ ਦੂਤ ਦਾ ਕੰਮ ਕਰਦਾ ਹੈ। ਤੇਰੇ ਬੋਤੇ ਨੂੰ ਗੁਆਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ। ਵੀਰ ਦਾ ਬੋਤਾ ਪੁੱਜਣ ਤੋਂ ਭੈਣ ਦੀ ਚਾਲ ਬਦਲ ਜਾਂਦੀ ਹੈ, ਗੌਰਵ ਵੱਧ ਜਾਂਦਾ ਹੈ, ਠਰੰਮਾ ਤੇ ਤਾਣ ਆ ਜਾਂਦਾ ਹੈ। ਜਿਨ੍ਹਾਂ ਦੇ ਹੁੰਦੇ ਨੇ ਬਾਈ ਵੇਲੇ ਸਿਰ ਆ ਹੀ ਜਾਂਦੇ ਨੇ। ਜਦੋਂ ਦੇਖਿਆ ਵੀਰ ਦਾ ਬੋਤਾ ਮੱਲ ਵਾਂਗੂ ਪੱਬ ਚੁੱਕਦੀ। ਸਤਰਾਂ ਨਾਲ ਭਰੇ ਪਾਵ ਭਿੰਨੇ ਗੀਤਾਂ ਦੀਆਂ ਧੁਨਾਂ ਰਾਹੀਂ ਰਸੀਲੇ ਢੰਗ ਨਾਲ ਮਨ ਹੌਲਾ ਕੀਤਾ ਜਾਂਦਾ ਹੈ। ਬੋਤਾ ਬੰਨ੍ਹਦੇ ਸਰਵਣਾ ਵੀਰਾ, ਮੁੰਨੀਆਂ ਰੰਗੀਨ ਗੱਡੀਆਂ। ਪਰ ਭਰਾ ਲਈ ਬੋਤਾ ਬੰਨ੍ਹਣ ਤੋਂ ਪਹਿਲਾਂ ਆਪਣੀ ਭੈਣ ਨੂੰ ਮੱਥਾ ਟੇਕਣਾ, ਸੁੱਖ ਸਾਂਦ ਪੁੱਛਣੀ ਤੇ ਦੱਸਣੀ ਜ਼ਰੂਰੀ ਹੁੰਦੀ ਹੈ। ਇਸੇ ਲਈ ਬੋਤੇ ਦੀ ਮੁਹਾਰ ਜਿੱਥੇ ਕਿਤੇ ਵੀ ਥਾਂ ਲੱਭੇ ਉਹ ਫਸਾ ਕੇ ਪਹਿਲਾਂ ਵੱਡੀ ਭੈਣ ਨੂੰ ਮੱਥਾ ਟੇਕਣ ਦੀ ਰਸਮ ਪੂਰੀ ਕਰਦਾ ਹੈ। ਮੱਥਾ ਟੇਕਦਾ ਅੰਮਾਂ ਦੀਏ ਜਾਈਏ, ਬੋਤਾ ਭੈਣੇ ਫੇਰ ਬੰਨ੍ਹ ਲੂੰ। ਭੈਣ ਸੱਸ ਤੋਂ ਅੱਖ ਬਚਾ ਕੇ ਆਪਣੀਆਂ ਸਹੇਲੀਆਂ ਆਂਢਣਾਂ ਗੁਆਂਢਣਾਂ ਦੀ ਸੁੱਖ ਸਾਂਦ ਪੁੱਛਦੀ ਪੁਛਾਉਂਦੀ ਜਦ ਮਾਂ ਬਾਰੇ ਗੱਲ ਚੱਲਦੀ ਹੈ ਤਾਂ ਕੁੜੀ ਦੇ ਬੁੱਲ ਡੁਸਕਣ ਲੱਗ ਜਾਂਦੇ ਹੈ। ਵੀਰ ਬੜੇ ਮਾਣ ਤੇ ਮੋਹ ਨਾਲ ਭੈਣ ਦੇ ਸਿਰ ਤੇ ਆਪਣਾ ਹੱਥ ਰੱਖ ਕੇ ਚੁੱਪ ਕਰਾਉਂਦਾ ਹੈ। ਭੈਣਾਂ ਰੋਂਦੀਆਂ ਨੂੰ ਵੀਰ ਵਰਾਉਂਦੇ ਸਿਰ ਉੱਤੇ ਹੱਥ ਰੱਖ ਕੇ। ਕਾੜ੍ਹਨੀ ਵਿੱਚ ਕੜ੍ਹੇ ਸਣੇ ਮਲਾਈ ਦੁੱਧ ਦਾ ਛੰਨਾ ਲਾ ਕੇ ਵੀਰ ਨੂੰ ਪਿਆਉਣ ਲਈ ਵੱਖਰੇ ਕੋਨੇ ਵਿੱਚ ਲੈ ਜਾਂਦੀ ਹੈ ਤੇ ਪੇਕੇ ਘਰ ਦੇ ਸੁੱਖ ਸੁਨੇਹੜੇ ਪੁੱਛਣ ਦੀ ਲੜੀ ਮੁੜ ਆਰੰਭ ਲੈਂਦੀ ਹੈ। ਬੁੱਗੇ ਕੀ ਹਰਨਾਮੀ ਦਾ ਕੀ ਹਾਲ ਹੈ? ਨੌਦੇ ਕੇ ਬਹੂ ਨੂੰ ਹਾਲੇ ਉਸਦੇ ਪੇਕਿਆਂ ਤੋਂ ਲੈਣ ਆਏ ਕਿ ਨਹੀਂ? ਮੇਰਾ ਉਸ ਨੂੰ ਮਿਲਣ ਨੂੰ ਬੜਾ ਜੀ ਕਰਦਾ ਹੈ। ਮਹਿੰਦਰੋ ਦਾ ਵਿਆਹ ਕਦੋਂ ਕੁ ਦਾ ਰੱਖਿਆ ਹੈ? ਘੁਮਾਰਾਂ ਦੀਆਂ ਕੁੜੀਆਂ ਕਦੇ ਆਪਣੇ ਘਰੇ ਆਈਆਂ ਕਿ ਨਹੀਂ? ਜਦੋਂ ਮੈਂ ਪਿੰਡ ਆਈ ਸੀ ਸੁੱਖੂ ਕੀਆਂ ਕੁੜੀਆਂ ਨੇ ਗਲੀਚਾ ਲਾਇਆ ਹੋਇਆ ਸੀ, ਕਦੇ ਤਾਂ ਲਹਿ ਗਿਆ ਹੋਵੇਗਾ। ਮਾਂ ਕਰਦੀ ਸੀ ਕਿ ਆਪਣੇ ਗਲੀਚਾਂ ਦਾ ਸੂਤ ਤਿਆਰ ਹੋ ਗਿਆ? ਭਾਬੀ ਨੇ ਕਿੰਨਾ ਕੁ ਸੂਤ ਉਟੇਰਿਆ? ਇਹਨਾਂ ਅਨੇਕਾਂ ਕਿਸਮਾਂ ਦੇ ਇੱਕੋ ਲਿੱਤਰੇ ਸਵਾਲਾਂ ਦੇ ਲਈ ਸਰਦੇ ਬਣਦੇ ਜਵਾਬ ਤਾਂ ਅੱਗੋਂ ਭਰਾ ਦੇ ਛੱਡਦਾ, ਪਰ ਜਦ ਭੈਣ ਦਾ ਸਵਾਲਨਾਮਾ ਮੁੱਕਦਾ ਹੀ ਨਹੀਂ ਤਾਂ ਅੰਤ ਨੂੰ ਖਿਝ ਕੇ ਭਰਾ ਲਈ ਇਹੋ ਹੀ ਆਖਣਾ ਪੈਂਦਾ, ਹੁਣ ਕੱਲ੍ਹ ਨੂੰ ਤੂੰ ਵੀ ਉੱਥੇ ਚਲੀ ਚੱਲਣਾ, ਜਾ ਕੇ ਆਪ ਵੇਖ ਲਵੀਂ, ਮੈਨੂੰ ਕਿਹੜਾ ਸਾਰੀਆਂ ਗੱਲਾਂ ਦਾ ਪਤਾ ਰਹਿੰਦਾ। ਪਰ ਭੈਣ ਆਪਣੀ ਲੜੀ ਜਾਰੀ ਰੱਖਦੀ ਹੈ। ਬਾਕੀ ਘਰਦਿਆਂ ਦਾ ਹਾਲ ਚਾਲ ਪੁੱਛਦੀ ਪੁੱਛਦੀ ਵੀਰ ਤੇ ਉਸਦੀ ਵਹੁਟੀ ਤੇ ਆਪਣੇ ਭਤੀਜੇ ਭਤੀਜਿਆਂ ਦਾ ਹਾਲ ਪੁੱਛਣ ਦੀ ਵਾਰੀ ਆ ਜਾਂਦੀ ਹੈ। ਇਹ ਸਾਰੀ ਵਿਆਖਿਆ ਦੀ ਯਾਦ ਤਾਜ਼ਾ ਰੱਖਣ ਲਈ ਗੀਤ ਵਿੱਚ ਬੰਨ੍ਹ ਕੇ ਸੰਭਾਲਿਆ ਹੋਇਆ ਵਰਣਨ ਇਉਂ ਗਾਇਆ ਜਾਂਦਾ ਹੈ। ਸਾਵਣ ਆਇਆ ਨੀ ਸੱਸੀਏ ਸਾਵਣ ਆਇਆ, ਇੱਕ ਤਾਂ ਆਇਆ ਮੇਰਾ ਅੰਮੀ ਦਾ ਜਾਇਆ, ਚੜ੍ਹਦੇ ਸਾਵਣ ਮੇਰਾ ਵੀਰ ਨੀ ਆਇਆ। ਆ ਜਾਵੇ ਵੀਰਾ ਸੱਸ ਨਨਾਣ ਮੁਖ ਮੋੜਿਆ, ਆ ਜਾਵੇ ਵੀਰਾ ਚੜ੍ਹ ਉੱਚੀ ਅਟਾਰੀ, ਮੇਰੀ ਕਾਹਨ ਉਸਾਰੀ। ਦੇ ਜਾਵੇ ਵੀਰਾ ਮੇਰੇ ਮਾਂ ਦੇ ਸੁਨੇਹੜੇ, ਮਾਂ ਤਾਂ ਮੇਰੀ ਭੈਣੇ ਪਲੰਘ ਬਿਠਾਈ, ਪਲੰਘੋਂ ਪੀੜ੍ਹੇ ਬਿਠਾਈ, ਸਾਥ ਟੇਰਨ ਸੂਹੀ ਰੰਗਲੀ ਰਾਮ। ਆਵੇ ਵੀਰਾ ਚੜ੍ਹੀਏ ਉੱਚੀ ਅਟਾਰੀ, ਮੇਰੇ ਕਾਹਨ ਉਸਾਰੀ, ਮੇਰੀ ਭਾਬੋ ਦੇ ਦੇ ਸੁਨੇਹੜੇ ਰਾਮ। ਭਾਬੋ ਤਾਂ ਤੇਰੀ ਬੀਬਾ ਗੀਗੜਾ ਜਾਇਆ, ਨੀ ਤੇਰਾ ਭਤੀਜੜਾ ਜਾਇਆ, ਉੱਠਦੀ ਬਹਿੰਦੀ ਦਿੰਦੀ ਲੋਰੀਆਂ ਰਾਮ। ਆਵੇ ਵੀਰਾ ਚੜ੍ਹ ਉੱਚੀ ਉਟਾਰੀ, ਮੇਰੇ ਕਾਹਨ ਉਸਾਰੀ, ਮੇਰੇ ਸਈਆਂ ਦੇ ਦੇਵੇ ਸੁਨੇਹੜੇ ਰਾਮ। ਸਈਆਂ ਤਾਂ ਤੇਰੀਆਂ ਭੈਣੇ ਛੋਪ ਨੀ ਪਾਏ, ਵੇੜੀਂ ਚਰਖੇ ਨੀ ਡਾਹੇ, ਤੂੰ ਹੀ ਪਰਦੇਸਨ ਬੈਠੀ ਦੂਰ ਨੀ ਰਾਮ। ਚੱਲ ਵੇ ਵੀਰਾ ਚੱਲੀਏ ਮਾਂ ਦੇ ਕੋਲੇ, ਸਾਡੀਆਂ ਸਖੀਆਂ ਕੋਲੇ, ਚੱਕ ਭਤੀਜੜਾ ਲੋਰੀ ਦੇਵਾਂਗੀ ਰਾਮ। ਇਸ ਤਰ੍ਹਾਂ ਮੋਹ ਪਿਆਰ ਦੀਆਂ ਗੱਲਾਂ ਭਰਾ ਨਾਲ ਭੈਣ ਕਰਦੀ ਰਹਿੰਦੀ ਹੈ। ਪ੍ਰੋਗਰਾਮ ਚੱਲ ਰਿਹਾ ਜੀ Mehak Pind Di। Programme Mehak Pind Di ਲੈ ਕੇ ਹਾਜ਼ਰ ਹਾਂ ਮੈਂ ਤੁਹਾਡਾ ਦੋਸਤ ਤੇ ਹੋਸਟ Satwinder Rajpal Sikhwala. ਗੱਲਬਾਤ ਆਪਾਂ ਕਰ ਰਹੇ ਹਾਂ ਦੋਸਤੋ ਤੀਆਂ ਬਾਰੇ। ਅੱਗੇ ਗੱਲ ਕਰਦੇ ਹਾਂ। ਪੇਕੇ ਦੀਆਂ ਗੱਲਾਂ ਕਰਦੀ ਨੂੰ ਸਹੁਰਾ ਦੇਸ ਬੇਗਾਨਾ ਬਣ ਜਾਂਦਾ ਹੈ ਅਤੇ ਪੇਕਿਆਂ ਦੀ ਅਪਣੱਤ ਤੇ ਬਾਅਦ ਝੱਟ ਜੀ ਕਾਲਾ ਪੈਣ ਲਾ ਦਿੰਦੀ ਹੈ। ਜੀ ਵਿੱਚ ਮੁੜ ਮੁੜ ਆਉਂਦਾ ਹੈ, ਉਹ ਕਿਹੜਾ ਵੇਲਾ ਆਵੇ ਜਦੋਂ ਪੇਕਿਆਂ ਨੂੰ ਟੁਰ ਚੱਲਾਂ। ਜਾਂਦੇ ਵੀਰ ਦਾ ਬੋਤਾ ਸਿਆਤਾ, ਆਉਂਦੇ ਵੀਰ ਦਾ ਖੇਸ, ਵੀਰਾ ਮੈਨੂੰ ਲੈ ਚੱਲ ਵੇ ਖੜੀ ਬੇਗਾਨੇ ਦੇਸ। ਫਸਲਾਂ ਤੇ ਕੰਮਕਾਜ ਜਾਂ ਬਿਮਾਰੀ ਕਾਰਨ ਤੀਆਂ ਦੇ ਦਿਨੀਂ ਜੇ ਕਿਸੇ ਦਾ ਵੀਰ ਪੇਕਿਆਂ ਤੋਂ ਨਾ ਬੌੜੇ ਤਾਂ ਝੱਟ ਤਾਨੇ ਮਿਹਣੇ ਪੈਣ ਲੱਗ ਜਾਂਦੇ ਆ। ਬਹੁਤਿਆਂ ਭਰਾਵਾਂ ਵਾਲੀਏ ਤੈਨੂੰ ਤੀਆਂ ਨੂੰ ਲੈਣ ਨਹੀਂ ਆਏ, ਸੱਸ ਮਾਰਦੀ ਗਲੀ ਵਿੱਚ ਤਾਨੇ, ਤੀਆਂ ਨੂੰ ਨਾ ਆਇਆ ਵੀਰ ਨਾ। ਇਹ ਤਾਨੇ ਵੀਰ ਦੀ ਉਡੀਕ ਵਿੱਚ ਤੀਬਰਤਾ ਦਾ ਹੋਰ ਗੂੜ੍ਹਾ ਰੰਗ ਘੋਲਦੇ ਰਹਿੰਦੇ ਹਨ। ਭਾਵੇਂ ਸੱਸ ਨੂੰ ਇਸ ਦਾ ਜਵਾਬ ਮੂੰਹ ਵਿੱਚ ਗੁਣਗੁਣਾ ਕੇ ਹੀ ਦੇਣਾ ਪਵੇ, ਦੇਣਾ ਹੀ ਪੈਂਦਾ ਹੈ। ਸੱਸੇ ਬਘਿਆੜ ਮੂੰਹੀਏ ਤੈਥੋਂ ਡਰਦੇ ਲੈਣ ਨਹੀਂ ਆਏ। ਅਜਿਹੀ ਦਸ਼ਾ ਵਿੱਚ ਵੀਰ ਦੀ ਉਡੀਕ ਹੋਰ ਟੁੰਬੀ ਜਾਂਦੀ ਹੈ। ਕੇਰਾਂ ਆ ਭੈਣ ਦੇ ਵਿਹੜੇ, ਤੈਨੂੰ ਦੇਖੇ ਚੰਨ ਚੜ੍ਹ ਜੇ, ਵੀਰ ਮੇਰਿਆ ਅੰਮਾਂ ਦਿਆ ਜਾਇਆ, ਤੈਨੂੰ ਦੇਖੇ ਚੰਨ ਚੜ੍ਹਦਾ। ਕਈ ਬਦਕਿਸਮਤ ਭੈਣਾਂ ਵੀਰਾਂ ਬਾਹਰੀਆਂ ਵੀ ਹੁੰਦੀਆਂ। ਉਹਨਾਂ ਲਈ ਇਹਨਾਂ ਦੇ ਕੋਮਲ ਜਜ਼ਬਿਆਂ ਵਿੱਚ ਵੀਰ ਦੀ ਅਣਹੋਂਦ ਦੇ ਸੱਲ ਝੱਲਣੇ ਸੌਖੇ ਨਹੀਂ ਰਹਿ ਜਾਂਦੇ। ਇਸ ਲਈ ਉਹ ਆਪਣੀਆਂ ਦਰਦ ਭਰੀਆਂ ਵਿਲਕਣੀਆਂ ਵਿੱਚ ਵੀਰ ਪ੍ਰਾਪਤੀ ਦੀ ਸਾਧਨਾ ਨੂੰ ਕੁਝ ਅੰਦਰ ਤੇ ਕੁਝ ਬਾਹਰ ਪ੍ਰਗਟ ਕਰਨ ਦੇ ਮਨ ਤੋਂ ਬੋਝ ਲਾਹੁੰਦੀਆਂ। ਭੈਣਾਂ ਰੋਂਦੀਆਂ ਪਿਛੋਕੜ ਖੜ੍ਹ ਕੇ ਜਿਨ੍ਹਾਂ ਦੇ ਘਰ ਵੀਰ ਨਹੀਂ। ਇੱਕ ਵੀਰ ਦੇਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਚਿੱਤ ਕਰਦਾ, ਇੱਕ ਵੀਰ ਤੇ ਸਬਰ ਨਹੀਂ। ਇਸ ਲਈ ਇੱਕ ਤੋਂ ਦੋ ਤੇ ਫੇਰ ਉਹਨਾਂ ਲਈ ਨਾਲੋਂ ਨਾਲ ਅਹੁਦੇ ਵੀ ਮੰਗੇ ਜਾਂਦੇ ਆ, ਭਾਵੇਂ ਉਹ ਅਹੁਦੇ ਪਟਵਾਰੀ ਤੇ ਮੁਨਸ਼ੀ ਦੇ ਹੀ ਕਿਉਂ ਨਾ ਹੋਣ। ਸ਼ਾਇਦ ਇਸ ਤੋਂ ਉੱਚੇ ਅਹੁਦਿਆਂ ਦੀ ਉਦੋਂ ਕਲਪਨਾ ਵੀ ਨਹੀਂ ਕੀਤੀ ਸੀ ਜਾ ਸਕਦੀ। ਦੋ ਵੀਰ ਦੇਈਂ ਵੇ ਰੱਬਾ, ਮੇਰੀ ਸਾਰੀ ਉਮਰ ਦੇ ਮਾਪੇ। ਦੋ ਵੀਰ ਦੇਈਂ ਵੇ ਰੱਬਾ, ਇੱਕ ਮੁਨਸ਼ੀ ਤੇ ਇੱਕ ਪਟਵਾਰੀ। ਜਿਨ੍ਹਾਂ ਦੀ ਇਉਂ ਸੱਧਰ ਪੂਰੀ ਹੋ ਜਾਂਦੀ ਹੈ, ਉਹਨਾਂ ਦਾ ਆਪਣੇ ਵੀਰਾਂ ਲਈ ਪਿਆਰ ਵੀ ਅਨੋਖਾ ਹੁੰਦਾ ਹੈ। ਉਹਨਾਂ ਨੂੰ ਆਪਣਾ ਲਾਡਲਾ ਵੀਰ ਹਰ ਰੂਪ ਵਿੱਚ ਉਪਮਾ ਯੋਗ ਲੱਗਦਾ ਹੈ। ਅੱਡੀ ਮਾਰੇ ਮਦਰਸਾ ਖੋਲ੍ਹੇ, ਵੀਰ ਮੇਰਾ ਪਤਲਾ ਜਿਹਾ, ਵੀਰ ਮੇਰਾ ਨੀ ਗੁਲਾਬੀ ਫੁੱਲ ਵਰਗਾ, ਧੁੱਪ ਵਿੱਚ ਭੌਂ ਮਿਣਦਾ। ਪੱਗਾਂ ਖੱਟੀਆਂ ਤੇ ਵੇਖਣ ਜੱਟੀਆਂ, ਦੋਵੇਂ ਵੀਰ ਘੋੜੀਆਂ ਉੱਤੇ। ਪੱਗਾਂ ਖੱਟੀਆਂ ਤੇ ਵੇਖਣ ਜੱਟੀਆਂ, ਓ ਵੀਰ ਮੇਰਾ ਕੁੜੀਓ। ਪੱਗਾਂ ਕਾਲੀਆਂ ਲੱਗਣ ਪਿਆਰੇ, ਵੀਰ ਚੱਲੇ ਮੱਸਿਆ ਨੂੰ, ਕੰਨੀਂ ਨੱਤੀਆਂ ਸੰਧੂਰੀ ਸਿਰ ਸਾਫਾ, ਓ ਵੀਰ ਮੇਰਾ ਕੁੜੀਓ। ਮੇਰਾ ਵੀਰ ਨੀ ਜਮਾਤੀ ਥਾਣੇਦਾਰ ਦਾ, ਸੰਮਾਂ ਵਾਲੀ ਡਾਂਗ ਰੱਖਦਾ, ਤੈਨੂੰ ਵੇਖ ਕੇ ਭੁੱਖੀ ਰੱਜ ਜਾਵਾਂ, ਸੁੰਦਰ ਸਰੂਪ ਵੀਰ ਨਾ, ਜਿੱਥੇ ਵੱਜਦੀ ਬੱਦਲ ਵਾਂਗ ਗੱਜਦੀ, ਕਾਲੀ ਡਾਂਗ ਮੇਰੇ ਵੀਰ ਦੀ। ਇਹੋ ਜਿਹੇ ਲਾਡਲੇ ਵੀਰਾਂ ਤੋਂ ਕਿਉਂ ਨਾ ਆਸ ਰੱਖੀ ਜਾਵੇ ਕਿ ਉਹਨਾਂ ਕੋਲ ਰੇਵੀਏ ਚਾਲ ਚੱਲਣ ਵਾਲੇ ਅਜਿਹੇ ਬੋਤੇ ਰੱਖੇ ਹੋਣ ਜਿਹੜੇ ਧਰਤੀ ਉੱਤੇ ਟੁਰਦੇ ਇਉਂ ਜਾਪਣ ਜਿਵੇਂ ਪਾਣੀ ਉੱਤੇ ਹੰਸ ਤਰ ਰਹੇ ਹੁੰਦੇ ਐ। ਜਿਹੜਾ ਡੰਡੀਆਂ ਹਿੱਲਣ ਨਾ ਦੇਵੇ, ਬੋਤਾ ਉਹ ਲਿਆਈ ਵੀਰ ਨਾ। ਜਿਸ ਕੁੜੀ ਨੂੰ ਤੀਆਂ ਦੇ ਦਿਨੀਂ ਪੇਕੀ ਨਾ ਲਿਆਂਦਾ ਹੋਵੇ, ਉਸ ਨੂੰ ਤੀਆਂ ਦੇ ਵਿੱਚ ਹੀ ਸਹੁਰੀਂ ਸੰਧਾਰਾ ਭੇਜਿਆ ਜਾਂਦਾ ਹੈ। ਉਸ ਸੰਧਾਰੇ ਵਿੱਚ ਜੇ ਬਹੁਤਾ ਨਹੀਂ ਤਾਂ ਕੁੜਤੀ ਸੁੱਥਣ ਦਾ ਤਿਉਰ, ਗੁੜ ਦੇ ਗੁਲਗੁਲੇ ਜਾਂ ਚੌਲ ਸ਼ੱਕਰ ਇੱਕ ਰੁਪਈਆ ਤੀਆਂ ਦੇ ਸੰਧਾਰੇ ਦਾ ਬੰਦੇਜ ਮੰਨਿਆ ਜਾਂਦਾ ਹੈ। ਜਿਹੜੀਆਂ ਕੁੜੀਆਂ ਅਣ ਮੁਕਲਾਈਆਂ ਵਿਆਹਾਂ ਪਿੱਛੋਂ ਹਾਲੇ ਪੇਕੇ ਘਰ ਹੀ ਹੁੰਦੀਆਂ, ਉਹਨਾਂ ਨੂੰ ਸੰਧਾਰਾ ਸਹੁਰਿਆਂ ਤੋਂ ਆਉਂਦਾ ਹੈ। ਸਹੁਰਿਆਂ ਦੇ ਸੰਧਾਰੇ ਵਿੱਚ ਤੇੜ ਸਿਰ ਦੇ ਕੱਪੜਿਆਂ ਤੋਂ ਇਲਾਵਾ ਇੱਕ ਸੂਤ ਦੀ ਰੰਗੀਲੀ ਤੇ ਝੂਟਣ ਵਾਲੀ ਪੀਂਘ ਭੇਜੀ ਜਾਂਦੀ ਹੈ। ਸਰਦੇ ਪੁੱਜਦੇ ਸਹੁਰਿਆਂ ਤੇ ਕਈ ਹੋਰ ਆਪਣਾ ਫੋਕਾ ਰੋਅਬ ਜਮਾਉਣ ਵਾਲੇ ਸ਼ੌਕੀਨ ਮੰਗ ਤੰਗ ਕੇ ਇੱਕ ਅੱਧਾ ਗਹਿਣਾ, ਖਾਸ ਕਰਕੇ ਨੱਕ ਦੇ ਲੌਂਗ ਜਾਂ ਤੀਲੀ ਸੁਹਾਗ ਭਾਗ ਮਾਣਨ ਦੀ ਸਦਰ ਦੇ ਰੂਪ ਵਿੱਚ ਭੇਜ ਛੱਡਦੇ ਹਨ। ਤੀਆਂ ਤੋਂ ਪਹਿਲਾਂ ਇਉਂ ਸਹੁਰਿਆਂ ਪੇਕਿਆਂ ਦੇ ਰਸਮ ਰਿਵਾਜ ਪੂਰੇ ਕਰਦਿਆਂ ਨੂੰ ਸਾਉਣ ਦੀਆਂ ਕਾਲੀਆਂ ਘਟਾਂ ਵਾਂਗ ਸ਼ੂਕਦਾ ਤੀਆਂ ਦਾ ਤਿਉਹਾਰ ਆ ਪੁੱਜਦਾ ਹੈ। ਤੇ ਦੋਸਤੋ, ਗੱਲਾਂ ਬਾਤਾਂ ਆਪਣੀਆਂ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ। ਪ੍ਰੋਗਰਾਮ ਚੱਲ ਰਿਹਾ ਜੀ Mehak Pind Di। Programme Mehak Pind Di ਲੈ ਕੇ ਹਾਜ਼ਰ ਹਾਂ ਮੈਂ ਤੁਹਾਡਾ ਦੋਸਤ ਤੇ Host Satwinder Rajpal Sikhwala. ਗੱਲਬਾਤ ਆਪਾਂ ਕਰ ਰਹੇ ਹਾਂ ਤੀਆਂ ਬਾਰੇ। ਅੱਗੇ ਗੱਲ ਕਰਦੇ ਹਾਂ ਸ਼ੁਰੂ। ਸਾਉਣ ਬਖਤਾਵਰਾ ਤੂੰ ਕੁੜੀਆਂ ਦੇ ਕਰਦਾ ਮੇਲੇ। ਤੀਆਂ ਦਾ ਆਰੰਭਕ ਦਿਨ ਤੀਜ ਤੋਂ ਪਹਿਲਾਂ ਦੂਜ ਮਹਿੰਦੀ ਵਾਲਾ ਦਿਨ ਹੁੰਦਾ ਹੈ। ਇਸ ਦਿਨ ਰਾਤ ਨੂੰ ਸੌਣ ਵੇਲੇ ਕੀ ਬੁੱਢਾ ਕੀ ਬਾਲ ਸਭ ਦੇ ਹੱਥ ਮਹਿੰਦੀ ਨਾਲ ਰੰਗ ਦਿੱਤੇ ਜਾਂਦੇ ਹੈ। ਰਗੜੀ ਜੋ ਹੈ ਥੋੜ੍ਹੀ ਥੋੜ੍ਹੀ ਸਾਰੇ ਹੀ ਲਾ ਲਵੋ, ਗਰਮੀ ਤੋਂ ਚੰਗੀ ਹੁੰਦੀ ਹੈ। ਇਹ ਆਖਦਿਆਂ ਕਈਆਂ ਦੇ ਪੈਰਾਂ ਨੂੰ ਵੀ ਥੱਪ ਦਿੱਤੀ ਜਾਂਦੀ ਹੈ। ਕੁੜੀਆਂ ਅਤੇ ਨਿੱਕੇ ਨਿੱਕੇ ਬਾਲ ਸੂਹਣ ਜਾਂ ਰੜਕੇ ਦੇ ਤੀਲੇ ਲੈ ਕੇ ਹੱਥਾਂ ਉੱਤੇ ਟਿਮਕਣੇ ਲਗਾਉਂਦੇ ਐ ਤੇ ਕਈ ਤਰ੍ਹਾਂ ਦੀ ਮੀਨਾਕਾਰੀ ਕਰਦੇ ਐ। ਸਾਊ ਮੁਟਿਆਰਾਂ ਤੇ ਸਿਆਣੀਆਂ ਜਨਾਨੀਆਂ ਹਥੇਲੀ ਵਿੱਚ ਵੱਡਾ ਸਾਰਾ ਚਟਾਕ ਲਾ ਕੇ ਹੀ ਸ਼ਗਨ ਪੂਰਾ ਕਰ ਲੈਂਦੀਆਂ। ਮਹਿੰਦੀ ਰਗੜਨ ਵੇਲੇ ਉਸ ਵਿੱਚ ਕੂਲੇ ਪਾ ਲਏ ਜਾਂਦੇ ਐ ਤਾਂ ਜੋ ਰੰਗ ਪੀਲਾ ਜਰਦ ਹੋਣ ਦੀ ਥਾਂ ਕੁਝ ਕੁਲੱਤਣ ਮਾਰਦਾ ਰਹੇ, ਤਾਂ ਕਿ ਉਤਰਨ ਵੇਲੇ ਭੱਦਾ ਮਾਲੂਮ ਨਾ ਹੋਵੇ। ਇਸ ਰੰਗ ਨੂੰ ਕੋਕੀਆ ਪੈ ਗਈਆਂ ਆਖਦੇ ਆ। ਮਹਿੰਦੀ ਦਾ ਚਰਚਾ ਤੀਆਂ ਦੇ ਗਿੱਧੇ ਵਿੱਚ ਖੂਬ ਜੋਸ਼ ਨਾਲ ਕੀਤਾ ਜਾਂਦਾ ਹੈ। ਮਹਿੰਦੀ ਮਹਿੰਦੀ ਸਭ ਜੱਗ ਕਹਿੰਦਾ, ਮੈਂ ਵੀ ਆਖ ਦਿਆਂ ਮਹਿੰਦੀ। ਬਾਗਾਂ ਦੇ ਵਿੱਚ ਸਸਤੀ ਵਿਕਦੀ, ਹੱਟੀਆਂ ਦੇ ਵਿੱਚ ਮਹਿੰਗੀ। ਘੋਟ ਘਾਟ ਕੇ ਹੱਥਾਂ ਨੂੰ ਲਾ ਲਈ, ਫੋਲਕ ਬਣ ਬਣ ਲਹਿੰਦੀ। ਮਹਿੰਦੀ ਸ਼ਗਨਾਂ ਦੀ ਧੋਤਿਆਂ ਕਦੇ ਨਾ ਲਹਿੰਦੀ। ਜਿਵੇਂ ਮਜ਼ਦੂਰ ਦੀ ਕਾਰਖਾਨੇ ਵਿੱਚ ਹਾਜ਼ਰੀ ਲੱਗਦੀ ਹੈ, ਪਿੰਡ ਵਿੱਚ ਸਿਰਕੱਢ ਕਹਾਉਂਦੀਆਂ ਮਰੈਲਣ ਕੁੜੀਆਂ ਇੱਕ ਦਿਨ ਸ਼ਾਮ ਤੱਕ ਨਾ ਆਈਆਂ ਹੋਣ, ਉਹਨਾਂ ਦੀ ਗੈਰ ਹਾਜ਼ਰੀ ਅਨੁਭਵ ਕਰਕੇ ਉਹਨਾਂ ਦੇ ਮਾਪਿਆਂ ਦੇ ਘਰ ਜਾ ਕੇ ਪੁੱਛ ਪੜਤਾਲ ਕਰਦੀਆਂ। ਤਾਈ ਹਾਲੇ ਮਹਿੰਦਰੋ ਨਹੀਂ ਆਈ। ਦੂਜੀ ਕਹਿੰਦੀ, ਨਹੀਂ ਉਹਦੀ ਸੱਸ ਬੜੀ ਭੈੜੀ ਐ, ਲੈ ਦੇਖ ਲੋ ਕੁੜੇ, ਤੀਆਂ ਨੂੰ ਜੈ ਵੱਡਿਆਂ ਦੇ ਨੇ ਆਉਣ ਨਹੀਂ ਦਿੱਤਾ। ਹੋਰ ਬੋਲਦੀ ਐ, ਸੱਸ ਤਾਂ ਸੁੱਖ ਨਾਲ ਬਥੇਰੀ ਚੰਗੀ ਐ, ਉਹਦੀ ਨਣਦ ਭੇਲ ਐ, ਉਸਨੇ ਜ਼ਰੂਰ ਕੋਈ ਅਜਿਹਾ ਕਜੀਆ ਖੜਾ ਕੀਤਾ ਹੋਵੇਗਾ। ਤੀਜੀ ਕੋਲ ਖੜੀ ਨਣਦ ਉੱਤੇ ਗੁੱਸਾ ਝਾੜ ਦਿੰਦੀ ਐ, ਨਹੀਂ ਚਾਚੀ ਧੰਨੋ, ਇਹ ਕੀ ਕੀਤਾ ਨੀ ਤੁਸੀਂ, ਐਤਕੀ ਭਾਗਵੰਤੀ ਨੂੰ ਕੋਈ ਲੈਣ ਹੀ ਨਹੀਂ ਭੇਜਿਆ। ਇਹ ਜੈਖਾਨੇ ਦੇ ਕੰਮਾਂ ਨੇ ਨਹੀਂ ਮੁੱਕਣਾ, ਇਹ ਚਾਰ ਦਿਨ ਕੁੜੀਆਂ ਨੂੰ ਮਿਲਣ ਗਿਲਣ ਦੇ ਹੁੰਦੇ ਐ, ਜੇ ਹੁਣ ਨਾ ਆਈ ਤੇ ਫੇਰ ਕਦੋਂ ਆਊ? ਦੱਸ ਕਿੱਥੇ ਚਾਚਾ, ਮੈਂ ਲੜਾਂ ਉਹਦੇ ਨਾਲ। ਕੁੜੀਆਂ ਦੇ ਮਾਵਾਂ ਤੇ ਘਰ ਦੇ ਇੰਨਾ ਮਰੈਲਣਾ ਜਾਣੀ ਲੀਡਰ ਕੁੜੀਆਂ ਨੂੰ ਕਈ ਤਰ੍ਹਾਂ ਦੇ ਬਹਾਨਿਆਂ ਨਾਲ ਟਾਲਦੇ ਐ, ਜਿਵੇਂ ਤੇਰਾ ਤਾਇਆ ਨਹੀਂ ਗਿਆ ਸੀ, ਉਸਨੇ ਕਿਹਾ ਸੀ ਐਤਕੀ ਮਹਿੰਦਰ ਸਿਉਂ ਤੋਂ ਜਾ ਨਹੀਂ ਹੋਣਾ, ਮੱਕੀ ਵਿੱਚ ਵਿਆਧ ਖੜਾ ਹੈ, ਜੇ ਵੇਲੇ ਸਿਰ ਗੁੱਡੀ ਨਾ ਤਾਂ ਸਾਰੇ ਨਿਆਈਂ ਵਾਲੇ ਖੇਤ ਦੀ ਜਾ ਜਾਂਦੀ ਹੋ ਜਾਵੇਗੀ। ਅਸੀਂ ਕਿਹਾ ਪ੍ਰਾਹੁਣੇ ਨੂੰ ਹੀ ਭੇਜ ਦੇਵੋ, ਚਾਰ ਦਿਨ ਨਾਲੇ ਮਿਲ ਗਿਲ ਜਾਊ, ਨਾਲੇ ਮਹਿੰਦਰੋਂ ਨੂੰ ਛੱਡ ਜਾਊ। ਬਸ ਅੱਜ ਦਾ ਕਰਾਰ ਹੈ, ਆਉਣ ਵਾਲੇ ਹੋਣੇ ਐ, ਖਬਰ ਰਾਹ 'ਚ ਹੀ ਨੇੜੇ ਤੇੜੇ ਆਉਂਦੇ ਹੋਣ। ਦੂਜੀ ਆਖਦੀ ਐ, ਕਬੀਲਦਾਰੇ ਤੇ ਭਾਈ ਹਜ਼ਾਰ ਕਜੀਏ ਹੁੰਦੇ ਐ, ਮੁੰਡਾ ਸੌ ਕੰਮ ਛੱਡ ਕੇ ਵਿੱਚੋਂ ਦੀ ਲੈਣ ਗਿਆ ਸੀ, ਅੱਗੋਂ ਕਹਿੰਦੀ ਉਹਦੀ ਪਤੀਸ ਦੇ ਗੋਦੀ ਪੰਜ ਦਿਨਾਂ ਦਾ ਗੀਗਾ, ਬਾਹਰ ਵਧਣ ਤੋਂ ਪਹਿਲਾਂ ਨਹੀਂ ਭੇਜ ਸਕਦੇ, ਹੁਣ ਨਿੱਤ ਅੱਖਾਂ ਪਾੜ ਪਾੜ ਉਡੀਕਦੇ ਆਂ, ਆਪੇ ਕੋਈ ਛੱਡ ਕੇ ਜਾਊ। ਤੇ ਚਾਚੀ ਧੰਨੋ ਜਵਾਬ ਦਿੰਦੀ ਐ, ਜਿਉਂਦੇ ਰਹਿਣ ਲਿਆਉਣ ਵਾਲੇ ਉਹਦੇ ਵੀਰ, ਅਸੀਂ ਤਾਂ ਬਥੇਰਾ ਜ਼ੋਰ ਲਾਇਆ ਸੀ ਪਰ ਉਹਦੇ ਸਹੁਰੇ ਨਾ ਮੰਨੇ। ਭਾਗਵੰਤੀ ਦੇ ਸੁੱਖ ਨਾਲ ਮਸਾਂ ਦਿਨ ਫਿਰੇ ਐ, ਉਹਨਾਂ ਨੇ ਸਿਆਣੇ ਤੋਂ ਤਵੀਤ ਕਰਾਇਆ ਹੋਇਆ। ਉਸਨੇ ਕਿਹਾ ਭਾਗਵੰਤੀ ਪਿੰਡ ਦੀ ਜੂਹ ਨਾ ਟੱਪੇ, ਅਨਸਰ ਦੀ ਮੂਹਰੇ ਭਾਈ ਕਿਸੇ ਦਾ ਕੀ ਜ਼ੋਰ ਹੈ, ਸੁੱਖ ਨਾਲ ਆਉਂਦੀਆਂ ਤੀਆਂ ਨੂੰ ਜ਼ਰੂਰ ਆਊ, ਰੱਬ ਉਸ ਨੂੰ ਭਾਗ ਲਾਵੇ। ਕਈ ਪ੍ਰਾਹੁਣੇ ਬੜੇ ਚਾਅ ਨਾਲ ਤੀਆਂ ਦੇਖਣ ਆਉਂਦੇ ਨੇ ਕਿ ਚਲੋ ਸਹੁਰੀਂ ਚਾਰ ਦਿਨ ਸਾਲੀਆਂ ਨਾਲ ਹੱਸ ਖੇਡ ਆਵਾਂਗੇ। ਇਹੋ ਜਿਹੇ ਹਾੜੂ ਸ਼ੌਕੀਨਾਂ ਨਾਲ ਕਈ ਵਾਰ ਬਹੁਤ ਬੁਰੀ ਹੁੰਦੀ ਹੈ। ਇੱਕ ਪ੍ਰਾਹੁਣਾ ਜੋ ਆਪਣੇ ਆਪ ਨੂੰ ਵਧੇਰੇ ਹੀ ਫੰਨੇ ਖਾਂ ਕਹਾਉਂਦਾ ਸੀ, ਇੱਕ ਵਾਰੀ ਸ਼ਰਾਬ ਪੀ ਕੇ ਤੀਆਂ ਵਿੱਚ ਜਾ ਵੜਿਆ। ਕੁੜੀਆਂ ਨੇ ਉਸ ਦਾ ਚੁੰਡੀਆਂ ਨਾਲ ਬੁਰਾ ਹਾਲ ਕਰ ਦਿੱਤਾ। ਘਰੋਂ ਤੀਆਂ ਦੇਖਣ ਤਾਂ ਆ ਗਿਆ, ਦਸ ਵੇ ਕੁੜੀਆਂ ਲਈ ਲਿਆਇਆ ਗਈ ਐ, ਨੱਚਣ ਵਾਲੀ ਕੁੜੀ ਦੇ ਸਿਰ ਉੱਤੋਂ ਹੀ ਦਸਾਂ ਦੀ ਭਾਣ ਵਾਰ ਕੇ ਨਾ ਸੁੱਟੀ ਨਾ, ਤੂੰ ਕਿਸੇ ਤੀਵੀਂ ਦਾ ਪੁੱਤ ਨਹੀਂ ਖੋਤੀ ਦਾ ਹੋਵੇਂਗਾ। ਨਾਲ ਹੀ ਤਾਲ ਸ਼ੁਰੂ ਹੋ ਗਿਆ, ਜੀਜਾ ਵਾਰ ਦੇ ਦੀਵਾਨੀ ਖੋਟੀ ਵਿੱਚ ਤੇਰੀ ਸਾਲੀ ਨੱਚਦੀ। ਦੂਜੀਆਂ ਜਵਾਬ ਦਿੰਦੀਆਂ ਜਾਣ, ਜੀਜੇ ਨੇ ਮਾਂ ਵਾਰੀ ਮੈਂ ਵਾਰੀ ਫੁਲਕਾਰੀ। ਜੀਜਾ ਸਾਹਿਬ ਕੁਝ ਅਜਿਹੀ ਅਮੀਰੀ ਦਿਖਾਉਣ ਲੱਗੇ, ਉਹਨਾਂ ਰੁਪਏ ਵਾਰਨੇ ਸ਼ੁਰੂ ਕਰ ਦਿੱਤੇ। ਉਹ ਰੁਪਏ ਵਾਰ-ਵਾਰ ਸੁੱਟਦਾ ਜਾਵੇ ਤੇ ਨੱਚਣ ਵਾਲੀਆਂ ਕੁੜੀਆਂ ਬਦਲਦੀਆਂ ਜਾਣ। ਜਦੋਂ ਚੌਦਾਂ ਪੰਦਰਾਂ ਕੁੜੀਆਂ ਦੇ ਉੱਤੋਂ ਦੀ ਡੇਢ ਸੌ ਰੁਪਏ ਦੇ ਪੈਸੇ ਸੁੱਟ ਕੇ ਖੀਸੇ ਖਾਲੀ ਕਰ ਬੈਠਾ ਤਾਂ ਚੁਸਤੀ ਸੁੱਝੀ ਵੀ ਕਿਉਂ ਨਾ ਕਿਸੇ ਜਵਾਨ ਕੁੜੀ ਨਾਲ ਛੇੜਖਾਨੀ ਕਰਕੇ ਇਸ ਦਾ ਬਦਲਾ ਚੁਕਾਵਾਂ। ਇੱਕ ਕੁੜੀ ਨੂੰ ਛੇੜਨ ਦੀ ਦੇਰ ਸੀ, ਬਸ ਫੇਰ ਕੀ, ਮਸਤ ਜਵਾਨੀਆਂ ਦੀ ਅਣਖ ਜਾਗ ਪਈ। ਕੁੜੀਆਂ ਲੰਗੂਰਾਂ ਵਾਂਗ ਛਾਲਾਂ ਮਾਰ-ਮਾਰ ਕੇ ਆ ਪਈਆਂ ਤੇ ਉਸ ਦੇ ਪਿੰਡੇ ਤੇ ਕਰੂੜ ਤੇ ਦੰਦੀਆਂ ਵੱਢ-ਵੱਢ ਕੇ ਉਸ ਦਾ ਬੁਰਾ ਹਾਲ ਕੀਤਾ ਕਿ ਥਾਂ-ਥਾਂ ਖੂਨ ਸਿਮ ਆਇਆ। ਉਸ ਦੀ ਵਿਆਂਦੜ ਦੇ ਘਰ ਜਾ ਕੇ ਦੱਸਣ ਤੋਂ ਪ੍ਰਾਹੁਣੇ ਦੇ ਸਹੁਰੇ ਤੀਆਂ ਵਿੱਚੋਂ ਮੰਜੇ ਉੱਤੇ ਪਾ ਕੇ ਘਰ ਲੈ ਕੇ ਗਏ। ਜਦੋਂ ਪਿੰਡ ਦੀ ਖੁੰਡ ਕੌਂਸਲ ਨੇ ਇਹ ਗੱਲ ਸੁਣੀ ਤਾਂ ਕਈ ਆਖਣ, ਚੰਗਾ ਹੋਇਆ ਭਾਈ, ਨੌਦੇ ਕੇ ਪ੍ਰਾਹੁਣੇ ਦੀ ਜਾਨ ਬਚ ਗਈ। ਲੌਂਗੋਵਾਲ ਦੀ ਗੱਲ ਸੁਣੀ ਐ? ਉੱਥੇ ਤਾਂ ਕਹਿੰਦੇ ਪ੍ਰਾਹੁਣੇ ਨੂੰ ਕੁੜੀਆਂ ਨੇ ਖਿੱਚ ਧੂ ਕੇ ਇੱਕ ਵਾਰੀ ਇਉਂ ਬਾਖੋ ਚੋੜ ਕਰਦਿਆਂ ਜਾਨੋਂ ਹੀ ਮਾਰ ਦਿੱਤਾ ਸੀ। ਭੂਤਰੀਆਂ ਕੁੜੀਆਂ।
ਬੁਰੀ ਬਲਾ ਹੁੰਦੀਆਂ ਨੇ। ਪ੍ਰੋਗਰਾਮ ਚੱਲ ਰਿਹਾ ਜੀ ਮਹਿਕ ਪਿੰਡ ਦੀ। ਪ੍ਰੋਗਰਾਮ ਮਹਿਕ ਪਿੰਡ ਦੀ ਵਿੱਚ ਅੱਜ ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ ਤੀਆਂ ਬਾਰੇ। ਗੱਲਬਾਤ ਕਰਦੇ ਹਾਂ ਆਪਾਂ ਅੱਗੇ। ਇਸ ਪਿੱਛੋਂ ਤੀਆਂ ਦੇਖਣ ਦੇ ਸ਼ੌਕੀਨ ਹੁਣ ਜੇ ਇੰਨੀ ਦਿਨੀ ਆਉਂਦੇ ਆ ਤਾਂ ਘਰ ਦੇ ਵਿਹੜੇ 'ਚ ਜਾਂ ਦਲਾਨ ਵਿੱਚ ਹੀ ਗਲੀਚਾਂ ਉੱਤੇ ਵਿਛੀਆਂ ਕੱਢੀਆਂ ਹੋਈਆਂ ਚਾਦਰਾਂ ਤੇ ਸਿਰਹਾਣਿਆਂ ਉਦਾਲੇ ਉਸਲ ਵੱਟੇ ਪੰਨ ਕੇ ਗੁਜ਼ਾਰਾ ਕਰ ਲੈਂਦੇ ਆ। ਵੱਧ ਤੋਂ ਵੱਧ ਸ਼ੀਸ਼ਿਆਂ ਜੜੀ ਕਰੋਸ਼ੀਏ ਨਾਲ ਬੁਣੀ ਰੰਗਦਾਰ ਡੰਡੀ ਵਾਲੀ ਪੱਖੀ ਦੇ ਸਿਲਮ ਸਿਤਾਰਿਆਂ ਨੂੰ ਹਵਾ ਵਿੱਚ ਘੁਮਾ ਛੱਡਦੇ ਆ। ਆਪਣੀ ਕੱਢਵੀਂ ਨੋਕਦਾਰ ਜੁੱਤੀ ਦਾ ਮੁਜ਼ਾਹਰਾ ਕਰਨ ਲਈ ਸ਼ਾਮ ਨੂੰ ਸੱਥ ਵਾਲੀ ਧਰਤੀ ਹੂੰਝਵਾਂ ਪੋਥਾ ਪਾ ਕੇ ਇੱਕ ਅੱਧਾ ਗੇੜਾ ਸੱਥ ਵੱਲ ਮਾਰ ਛੱਡਦੇ ਆ। ਬਾਬਾ ਜੀ ਸਤਿ ਸ੍ਰੀ ਅਕਾਲ ਕਹਿ ਕੇ ਆਪਣੀ ਝੱਕ ਖੋਲ੍ਹਦੇ ਆ ਤਾਂ ਜੋ ਅੱਗੇ ਨੂੰ ਆਉਣ ਜਾਣ ਵੇਲੇ ਸਿਆਣ ਬਿਆਣ ਪੈ ਜਾਵੇ। ਸੱਥ ਵਿੱਚ ਬੈਠੇ ਬੁੱਢੇ ਸੰਗ ਖੋਲ੍ਹਣ ਦੀ ਵਾਕਫੀ ਕਰਾਉਂਦੇ ਐ। ਤੂੰ ਨਹੀਂ ਜਾਣਦਾ ਪਾਲੀ, ਇਹ ਵੱਡੇ ਕਰਕੇ ਨੱਥਾ ਸਿਉਂ ਕਾ ਪ੍ਰਾਹੁਣਾ ਹੈ। ਹਾਂ ਬੈਠ ਭਾਈ ਪ੍ਰਾਹੁਣਿਆ, ਮੀਂਹ ਪਾਣੀ ਦਾ ਹਾਲ ਚਾਲ ਸੁਣਾ, ਫਸਲ ਚੰਗੀ ਐ, ਸਾਉਣ ਭਿੱਜਿਆ ਕਿ ਐਵੇਂ ਸੁੱਕਾ ਪੱਕਾ ਹੀ ਐ? ਇੱਧਰ ਤਾਂ ਐਤਕੀ ਮੀਂਹ ਗੱਡਵਾਂ ਨਹੀਂ ਪਿਆ, ਗਿੱਲ ਨਾਲ ਗਿੱਲ ਹੀ ਨਹੀਂ ਰਲੀ। ਤੁਹਾਡੇ ਬੰਨੀ ਦੱਸ ਕੀ ਹਾਲ ਚਾਲ ਐ? ਤੂੰ ਆਪਣੀ ਕੁੜਮਣੀ ਦੀ ਸੁੱਖ ਸਾਂਦ ਪੁੱਛ, ਤੈਨੂੰ ਫਸਲ ਦੀ ਪਈ ਐ। ਕੋਲ ਬੈਠਾ ਸੰਤਾ ਸਿਉਂ ਗੱਲ ਵਿੱਚ ਰਮਾਂਸ ਦਾ ਰੰਗ ਭਰ ਛੱਡਦਾ। ਕੁੜਮਣੀ ਆਪਣੀ ਰਾਮ ਗਊ ਵਰਗੀ ਐ, ਟੁੱਟ ਉੱਤੇ ਮੱਖੀ ਨਹੀਂ ਬੈਠਣ ਦਿੰਦੀ। ਤਿਉਂ ਕਹਿ ਬਈ ਕੁੜਮ ਦਾ ਹਾਲ ਚਾਲ ਪੁੱਛ। ਦੇਖ ਭਾਈ ਪ੍ਰਾਹੁਣਿਆ, ਸਾਡੇ ਭਰਾ ਨੂੰ ਆਖ ਦੇਵੀਂ ਰਿਸ਼ਤੇਦਾਰੀਆਂ ਤੇ ਪਰੱਪਣ ਹੱਡਾਂ ਤੇ ਰਗੜ ਕੇ ਨਹੀਂ ਲਾਉਣ ਲਈ ਹੁੰਦੇ। ਜੇ ਕੰਮ ਧੰਦੇ ਨੇ ਬਾਹਲਾ ਹੀ ਦੱਬਿਆ ਹੋਵੇ ਤਾਂ ਵੇਲੇ ਕੁਵੇਲੇ ਅਸੀਂ ਮਦਦ ਲਈ ਤਿਆਰ ਹਾਂ, ਸਾਡੀ ਸਤਿ ਸ੍ਰੀ ਅਕਾਲ ਵੀ ਕਹਿ ਦੇਣੀ। ਇਸ ਤਰ੍ਹਾਂ ਦੀਆਂ ਟਿੱਚਰਾਂ ਦੀ ਬੁਛਾੜ ਦੀ ਮਾਰ ਤੋਂ ਬਚਦੇ ਹੋਏ ਪ੍ਰਾਹੁਣਾ ਸਾਹਿਬ ਫਿਰ ਆਪਣੇ ਸਜੇ ਧਜੇ ਸਿੰਘਾਸਣ ਤੇ ਆ ਬਿਰਾਜਮਾਨ ਹੁੰਦੇ ਨੇ। ਸ਼ਾਮ ਨੂੰ ਤੀਆਂ ਤੋਂ ਵਿਹਲੀਆਂ ਹੋ ਕੇ ਮਨਚਲੀਆਂ ਕੁੜੀਆਂ ਰਲ ਕੇ ਪ੍ਰਾਹੁਣਾ ਸਾਹਿਬ ਨੂੰ ਆ ਟੱਕਰਦੀਆਂ। ਦੇਖੋ ਨੀ ਕਿਵੇਂ ਅੱਖਾਂ ਟੱਡ ਟੱਡ ਵੇਖਦਾ, ਜਿਵੇਂ ਇਸ ਨੇ ਕੋਈ ਕੁੜੀ ਨਹੀਂ ਦੇਖੀ ਹੁੰਦੀ। ਇਉਂ ਲੱਗਦਾ ਇਸ ਦੇ ਘਰ ਮਾਂ ਭੈਣ ਹੀ ਨਹੀਂ ਹੁੰਦੀ। ਨਹੀਂ ਭੈਣ ਤਾਂ ਸੀਗੀ, ਪਰ ਬਹੇਲ ਲੁੱਚੀ ਖਬਰੈ ਕਿੱਧਰ ਨਿਕਲ ਗਈ। ਇਹ ਸਮਝਦਾ ਲੋਕਾਂ ਦੀਆਂ ਕੁੜੀਆਂ ਵੀ ਇਹੋ ਜਿਹੀਆਂ ਹੋਣੀਆਂ ਨੇ, ਤਾਂ ਹੀ ਤਾਂ ਇੱਥੇ ਆ ਕੇ ਸ਼ੌਕੀਨੀਆਂ ਛਾਂਟਣ ਲੱਗਿਆ। ਦੇਖੋ ਨੀ ਕਿਵੇਂ ਮੁਤਰ ਮੁਤਰ ਝਾਕਦਾ, ਜਿਵੇਂ ਸੂਰਜ ਚੜ੍ਹੇ ਤੋਂ ਉੱਲੂ ਡੋਰ ਭੋਰਾ ਹੋਇਆ ਹੁੰਦਾ। ਇਹਦੇ ਗਲ ਕੰਡਲਾਂ ਦੇਖੋ ਨੀ, ਜਿਵੇਂ ਕਾਲੂ ਕੁੱਤੇ ਦੇ ਗਲ ਵਿੱਚ ਰਿੜਕਣੇ ਦਾ ਕਲਿੰਡਲ ਫਸਿਆ ਹੁੰਦਾ ਹੈ। ਝਾਕਣੀ ਦੇਖੋ ਨੀ ਜਿਵੇਂ ਰੋਹੀ ਵਿੱਚ ਫੜ ਕੇ ਲਿਆਂਦਾ ਬਿੱਜੂ ਬੈਠਾ ਹੋਵੇ। ਪਹਿਲਾਂ ਅਕਲ ਤਾਂ ਸਿੱਖ ਲੈਣੀ ਸੀ ਭਈ ਬਗਾਨੀਆਂ ਧੀਆਂ ਨਾਲ ਕਿਵੇਂ ਗੱਲ ਕਰੀਦੀ ਐ। ਜਰਾਬਾਂ ਅੜਾਈਆਂ ਨੇ ਜਿਵੇਂ ਹੁਣੇ ਵਲਾਇਤ ਪਾਸ ਕਰਕੇ ਆਇਆ ਹੁੰਦਾ। ਭਾਈ ਨੂੰ ਊਂ ਭਾਵੇਂ ਕਾਲਾ ਅੱਖਰ ਮੈਂ ਜਿੱਡਾ ਲੱਗੇ, ਪਰ ਜੇਬ ਵਿੱਚ ਪੈਨ ਟੰਗਿਆ ਹੋਇਆ। ਪਰਾਂ ਹੋ ਜਨੇ ਵਿਹੜਾ ਖਾਲੀ ਕਰੋ, ਪ੍ਰਾਹੁਣੇ ਨੇ ਊੜਾ ਆੜਾ ਪਾਉਣਾ। ਨਾ ਨੀ ਨਾ ਇਉਂ ਨਾ ਕਹੋ, ਸੁੱਖ ਨਾਲ ਬਥੇਰਾ ਪੜ੍ਹਿਆ ਲਿਖਿਆ। ਅੜੀਓ ਸੁਣਿਆ ਹੈ, ਕਹਿੰਦੇ ਸਾਧਾਂ ਦੇ ਡੇਰੇ ਜਦੋਂ ਕਾਕਾ ਜੀ ਮੁਹਾਰਨੀ ਪੜ੍ਹ ਕੇ ਆਏ ਤਾਂ ਘਰੇ ਆਉਂਦੇ ਨੂੰ ਸਾਰਾ ਕੁਝ ਹੀ ਭੁੱਲ ਗਿਆ। ਕਹਿੰਦਾ ਊੜਾ ਤੇ ਆੜਾ ਯਾਦ ਰਹੇ। ਅੱਗੇ ਪਾੜਾ ਜੀ ਲੱਗੇ ਹੁੱਤੜਾਂ ਭੇੜਨ, ਜਾ ਕੇ ਮਾਂ ਕੋਲ ਡੁਸਕਣ ਲੱਗੇ। ਮਾਂ ਇਹ ਜਿਹੜੀ ਗਾਂ ਵਾਂਗ ਪੂਛ ਚੁੱਕੀ ਖੜੀ ਐ, ਇਹ ਦੱਸੀਂ ਕੀ ਹੁੰਦੀ ਐ? ਭਾਈ ਜੀ ਨੂੰ ਈੜੀ ਪੜ੍ਹਨੀ ਨਾ ਆਵੇ। ਦੇਖੋ ਨੀ ਕਿਵੇਂ ਮੁੱਤਰ ਮੁੱਤਰ ਝਾਕਦਾ ਹੈ, ਜਿਵੇਂ ਰੋਹੀ ਤੋਂ ਫੜ ਕੇ ਲਿਆਂਦਾ ਬਣ ਮਾਨਸ ਹੁੰਦਾ ਹੈ। ਨੀ ਇਉਂ ਨਾ ਕਹੋ ਨੀ, ਇਹਦੀ ਮੜਕ ਵੱਲ ਤਾਂ ਦੇਖੋ। ਪਰੋਣੇ ਨੂੰ ਭਾਈ ਸਾਂਭ ਕੇ ਰੱਖਿਓ, ਕਿਧਰੇ ਕੋਈ ਯੂਸਫ ਸਮਝ ਕੇ ਖੂਹ ਵਿੱਚ ਹੀ ਨਾ ਵੱਢ ਕੇ ਸੁੱਟ ਦੇਵੇ। ਬਈ ਇਹ ਬਾਹਲਾ ਸੋਹਣਾ ਹੈ, ਛੱਡ ਨੀ ਯੂਸਫ ਦੇ ਨਾਂ ਨੂੰ ਲੀਕ ਨਾ ਲਾਓ। ਇਹਦੇ ਮੂੰਹ ਵੱਲ ਤਾਂ ਵੇਖ, ਮੂੰਹ ਨਾ ਮੱਥਾ ਜਿੰਨ ਪਹਾੜੋਂ ਲੱਥਾ। ਨਾ ਨੀ ਨਾ, ਸਹੇੜਨ ਵਾਲਿਆਂ ਦੀ ਵੀ ਲਾਜ ਰੱਖ। ਉਹਨਾਂ ਮੁੰਡਾ ਦੇਖਿਆ ਸੀ ਕੁੜੀ ਨੂੰ, ਭੋਂਦੂ ਨਹੀਂ ਸੀ ਲੱਭਿਆ। ਜੇ ਇਹੋ ਜਿਹੇ ਵੇਲੇ ਪ੍ਰਾਹੁਣੇ ਦੇ ਸਹੁਰੇ ਚਾਂਭਲੀਆਂ ਕੁੜੀਆਂ ਨੂੰ ਹਟਾਉਣ ਜਾਂ ਘੂਰਨ, ਅੱਗੋਂ ਆਪਣੇ ਗੀਤ ਛੇੜ ਦਿੰਦੀਆਂ। ਵੇ ਨਾ ਝਿੜਕੀਂ ਵੇ ਚਾਚਾ, ਚਾਰ ਦਿਨ ਕੁੜੀਆਂ ਦਾ ਤਮਾਸ਼ਾ, ਵੇ ਨਾ ਝਿੜਕੀਂ ਵੇ ਵੀਰਾ, ਇਹ ਤਾਂ ਕੁੜੀਆਂ ਦਾ ਵੀਰਾ, ਨੀ ਨਾ ਝਿੜਕੀਂ ਨਾ ਮਾਏ, ਸਾਵਣ ਦੇ ਦਿਨ ਆਏ। ਅੱਗੋਂ ਪ੍ਰਾਹੁਣਾ ਸਾਹਿਬ ਵੀ ਆਪਣੀਆਂ ਦਿਮਾਗੀ ਚਤੁਰਾਈਆਂ ਦੀ ਖਾਜ ਵਾਂਗ ਖੁਰਚ ਖੁਰਚਾਈ ਕਰਕੇ ਸਿਰ ਖੁਰਕਦੇ ਹੋਏ ਇਸ ਵੇਲੇ ਪ੍ਰੀਖਿਆ ਸਮਝ ਕੇ ਜਵਾਬੀ ਹਮਲਾ ਖੋਲ੍ਹ ਦਿੰਦੇ ਐ। ਮੈਂ ਤਾਂ ਇਹ ਵੇਖਦਾ ਸੀ ਬਈ ਤੁਹਾਡੇ ਹਾਣ ਦੇ ਮੁੰਡੇ ਪਿੰਡ ਜਾ ਕੇ ਲੱਭਾਂ ਤੇ ਸਾਰਿਆਂ ਨੂੰ ਇੱਕ ਦਿਨ ਵਿਆਹ ਕੇ ਲੈ ਜਾਈਏ। ਤੁਹਾਡੇ ਵਰਗੀਆਂ ਬਾਂਦਰੀਆਂ ਨੂੰ ਸਾਡੇ ਪਿੰਡ ਦੇ ਮੁੰਡਿਆਂ ਬਿਨਾਂ ਹੋਰ ਕਿਹਨੇ ਝੱਲਣਾ? ਅੱਖਾਂ ਚੋਂ ਗਿੱਡ ਪੂੰਝ ਨਹੀਂ ਹੁੰਦੀ, ਅਖੇ ਨਾਉ ਨੂਰ ਭਰੀ। ਛੱਜ ਤਾਂ ਬੋਲੇ ਪਰ ਸ਼ਾਨ ਨਹੀਂ ਕੀ ਬੋਲੇ, ਜਿਹਦੇ ਵਿੱਚ ਸੌ ਛੇਕ ਨੇ। ਆਪਣੇ ਮੂੰਹ ਤੇ ਪਹਿਲਾਂ ਮਾਤਾ ਦੇ ਦਾਗ ਤਾਂ ਦੇਖ ਲੈ, ਜਿਵੇਂ ਟਿੱਬਿਆਂ ਤੇ ਮੀਂਹ ਪਿਆ ਹੁੰਦਾ ਹੈ। ਦੂਜੇ ਪਾਸੇ ਹੋਰ ਕੁੜੀ ਵੱਲ ਮੂੰਹ ਕਰਕੇ ਕਹਿੰਦਾ, ਪਹਿਲਾਂ ਇਸ ਹੀਰ ਮਜਾਜਣ ਦਾ ਬੂਥਾ ਤਾਂ ਦੇਖੋ, ਚਾਰ ਦਿਨ ਤਾਂ ਕਹਿੰਦੇ ਨੇ ਭੇਡ ਦੇ ਲੇਲੇ ਤੇ ਵੀ ਜਵਾਨੀ ਆ ਜਾਂਦੀ ਹੈ। ਤੁਹਾਡੇ ਵੱਸ ਦੀ ਗੱਲ ਨਹੀਂ, ਖੁੱਲੀਆਂ ਫਿਰਦੀਆਂ ਰਹੀਆਂ, ਢਾਂਡੀਆਂ ਦੇ ਸਿੰਗਾਂ ਨੂੰ ਰੱਸੇ ਪਾ ਕੇ ਕੌਣ ਢਿੱਡ ਪੜਵਾਏ। ਗੱਲਾਂ ਤਾਂ ਬਥੇਰੀਆਂ ਆਉਂਦੇ ਨੇ ਪਰ ਭਾਈ ਡਰ ਲੱਗਦਾ ਹੈ। ਇੱਥੇ ਤਾਂ ਸਾਰੀਆਂ ਹੀ ਬੀਆ ਪਾਸ ਕਰੀ ਫਿਰਦੀਆਂ ਨੇ, ਗੱਲਾਂ ਵਿੱਚ ਕਿਧਰੇ ਗਲਤੀਆਂ ਹੀ ਨਾ ਫੜੀ ਜਾਣ। ਚਲੋ ਚੱਲੀਏ ਕੁੜੇ ਘਰਾਂ ਨੂੰ। ਇਹੋ ਜਿਹੀਆਂ ਸ਼ਕਲਾਂ ਦੇਖ ਕੇ ਤਾਂ ਰਾਤ ਨੂੰ ਸੁਪਨਿਆਂ ਵਿੱਚ ਡਰ ਲੱਗਣ ਲੱਗ ਜਾਂਦਾ ਹੈ, ਰੱਬ ਖੈਰ ਹੀ ਕਰੇ। ਚਲੋ ਛੱਡੋ ਨੀ, ਹੁਣ ਤਾਂ ਬਥੇਰੀ ਛਿੱਦੀ ਪਤਲੀ ਹੋ ਗਈ ਹੈ ਵਿਚਾਰੇ ਦੀ, ਭੋਲੂ ਕਿਧਰੇ ਰੋ ਹੀ ਨਾ ਪਵੇ, ਫਿਰ ਸਾਡੀ ਭੈਣ ਨੂੰ ਗੋਦੀ ਵਿੱਚ ਲੈ ਕੇ ਵਰਾਉਣਾ ਪਊ। ਆਪਣੇ ਮੂੰਹੋਂ ਆਏ ਵਾਰਤਾਲਾਪ ਖਤਮ ਕਰਕੇ ਕੁੜੀਆਂ ਆਪੋ ਆਪਣੇ ਘਰਾਂ ਨੂੰ ਦੁਲੰਗੇ ਮਾਰਦੀਆਂ ਰਵਾਨਾ ਹੋ ਜਾਂਦੀਆਂ। ਪ੍ਰਾਹੁਣਾ ਸਾਹਿਬ ਮੁੱਤਰ ਮੁੱਤਰ ਦੇਖ ਕੇ ਬਹਿ ਰਹਿੰਦੇ ਹਨ ਤੇ ਬਾਣੀ ਦੇ ਬਾਣਾਂ ਦੀ ਘਾਹ ਚੱਟੀ ਜਾਂਦੇ ਐ। ਕੁੜੀਆਂ ਵੱਲੋਂ ਤੀਆਂ ਵਿੱਚ ਅਜਿਹੇ ਤਮਾਸ਼ੇ ਦਿਖਾਉਣ ਵਾਲੇ ਕਾਰਨਾਮਿਆਂ ਤੋਂ ਅੱਗੇ ਵੱਧ ਕੇ ਅਜਿਹੀਆਂ ਗੱਲਾਂ ਅਤੇ ਗੀਤਾਂ ਦੇ ਨਾਂ ਉੱਤੇ ਗੰਦੇ ਬੋਲ ਬੋਲੇ ਜਾਂਦੇ ਤੇ ਬਖੇੜੇ ਖੜ੍ਹੇ ਕੀਤੇ ਜਾਂਦੇ ਵੇਖ ਕੇ ਸੰਨ ਅਠਾਰਾਂ ਸੌ ਅੱਸੀ ਵਿੱਚ ਸਮਾਜ ਸੁਧਾਰ ਜਥੇਬੰਦੀਆਂ ਨੇ ਤੀਆਂ ਲਗਾਉਣੀਆਂ ਹੀ ਬੰਦ ਕਰ ਦਿੱਤੀਆਂ ਸੀ। ਉਸ ਵਿੱਚ ਬਹੁਤਾ ਹਿੱਸਾ ਸਿੰਘ ਸਭੀਆਂ ਨੇ ਪਾਇਆ। ਕੁੜੀਆਂ ਨੇ ਵਿਆਹ ਸ਼ਾਦੀਆਂ ਤੇ ਹੋਰ ਥਾਵਾਂ ਉੱਤੇ ਗਿੱਧੇ ਵਿੱਚ ਗੁੱਸਾ ਕੱਢਣ ਲਈ ਸਿੰਘ ਸਭੀਆਂ ਦੇ ਪਿੜ ਮੰਗਾਉਣੇ ਸ਼ੁਰੂ ਕਰ ਦਿੱਤੇ ਤੇ ਨਾਲ ਹੀ ਦੁਰਸੀਸਾਂ ਦੇਣ ਲੱਗੀਆਂ। ਮਰ ਜਾਣ ਸਿੰਘ ਸਭੀਏ ਜਿਨ੍ਹਾਂ ਤੀਆਂ ਤੇ ਗਿੱਧੇ ਬੰਦ ਕੀਤੇ, ਮੁੱਕ ਜਾਣ ਘੜੇ ਦੇ ਦਾਣੇ ਬਣ ਗਏ ਸਿੰਘ ਸਭੀਏ। ਤੇ ਦੋਸਤੋ, ਇਸ ਸਾਰੀ ਗੱਲਬਾਤ ਤੀਆਂ ਬਾਰੇ ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਈ ਹੋਣੀ ਹੈ। ਤੇ ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਪ੍ਰੋਗਰਾਮ ਹੈ ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ ਦੇ ਪਿੰਡ Sikhwala ਤੋਂ ਪੇਸ਼ ਕਰ ਰਿਹਾ ਸਾਂ ਤੁਹਾਡਾ ਦੋਸਤ ਤੇ ਹੋਸਟ Satwinder Rajpal Sikhwala. ਤੇ ਦੋਸਤੋ, ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਤੇ ਦੋਸਤੋ, ਜੇ ਤੁਸੀਂ ਕੋਈ ਫੀਡਬੈਕ ਦੇਣੀ ਚਾਹੁੰਦੇ ਹੋ ਤਾਂ ਇਹਦੇ ਲਈ ਤੁਸੀਂ ਫੋਨ ਕਰ ਸਕਦੇ ਹੋ ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਜ਼ੀਰੋ ਸੱਤ ਸੌ ਬਿਆਸੀ ਤੇ, ਜਾਂ ਮੇਰਾ ਫੇਸਬੁੱਕ ਤੇ ਪੇਜ ਹੈ ਆਰ ਜੇ Satwinder Rajpal ਦੇ ਨਾਂ ਤੇ, ਉਹਦੇ ਤੇ ਵੀ ਤੁਸੀਂ ਮੈਸੇਜ ਬਾਕਸ ਦੇ ਵਿੱਚ ਆਪਣਾ ਸੁੱਖ ਸੁਨੇਹਾ ਦੇ ਸਕਦੇ ਹੋ। ਤੇ ਦੋਸਤੋ ਮਿੱਤਰੋ, ਹੁਣ ਮੈਨੂੰ ਦਿਓ ਇਜਾਜ਼ਤ। ਜਿਉਂਦੇ ਵਸਦੇ ਤੇ ਹਮੇਸ਼ਾ ਹੱਸਦੇ ਰਹੋ। ਪਰਮਾਤਮਾ ਤੁਹਾਨੂੰ ਦੋਸਤੋ ਹਮੇਸ਼ਾ ਚੜ੍ਹਦੀਆਂ ਕਲਾਂ ਵਿੱਚ ਰੱਖੇ। ਇਜਾਜ਼ਤ ਚਾਹੁੰਦਾ ਦੋਸਤੋ, ਰੱਬ ਰਾਖਾ ਜੀ।